ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਅੱਜ ਆਪ ਜੀ ਦੇ ਨਾਲ ਜੋ ਗੁਰਬਾਣੀ ਦੇ ਅੰਦਰ ਭਗਤ ਸ਼ਬਦ ਆਇਆ, ਉਹਦੀ ਵਿਚਾਰ ਕਰਨ ਲੱਗੇ ਹਾਂ। ਭੈ ਤੇ ਗਤ ਦੋ ਚੀਜ਼ਾਂ ਨੂੰ ਜੋੜ ਕੇ ਜਿਹੜਾ ਸ਼ਬਦ ਭਗਤ ਬਣਿਆ ਹੈ, ਜਿਹੜਾ ਭੈ ਤੋਂ ਰਹਿਤ ਹੋ ਜਾਵੇ, ਭੈ ਮੌਤ ਤੋਂ ਰਹਿਤ ਹੋ ਜਾਵੇ ਅਤੇ ਜਿਹੜਾ ਜੰਮਣ ਮਰਨ ਦੇ ਗੇੜ ਤੋਂ ਮੁਕਤ ਹੋ ਜਾਵੇ, ਗੁਰਬਾਣੀ ਨੇ ਉਸ ਨੂੰ ਭਗਤ ਆਖਿਆ ਹੈ। ਜਨਮ ਮਰਨ ਮੈਂ ਦਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਉਹ ਜੀਵ, ਉਹ ਮਹਾਂਪੁਰਖ, ਉਹ ਭਗਤ ਸੰਸਾਰ ਤੇ ਆਇਆਂ ਪ੍ਰਵਾਨ ਹੋ ਜਾਂਦੇ ਨੇ। ਗੁਰਬਾਣੀ ਨੇ ਉਹਨਾਂ ਨੂੰ ਭੈ ਤੇ ਗਤ ਦੋ ਚੀਜ਼ਾਂ ਤੋਂ ਮੁਕਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।